ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਮੈਂ ਤੁਹਾਡਾ ਆਪਣਾ Shankar Chauhan। ਅੱਜ ਪਟਿਆਲੇ ਦਾ ਇਹ ਪ੍ਰਸਿੱਧ ਜਿਹੜਾ ਚੌਂਕ ਹੈਗਾ, ਇਹ ਹਰੀ ਸਿੰਘ ਨਲਵੇ ਦਾ, ਇਹ ਪੰਜਾਬ ਦੇ ਮਹਾਨ ਯੋਧੇ ਨੇ ਜੀ। ਮੈਂ ਸਜਦਾ ਕਰਦਾ ਮਹਾਨ ਯੋਧੇ ਨੂੰ। ਇਹ ਅਕਸਰ ਇਸ ਚੌਂਕ ਤੇ ਮੈਂ ਆਉਂਦਾ ਰਹਿੰਦਾ ਕਿਉਂਕਿ ਪੈਟਰੋਲ ਪੰਪ ਨੇੜੇ ਪੈਂਦਾ ਇੱਥੇ, ਤੇ ਗੁਰਦੁਆਰਾ ਇਹ ਜਿਹੜਾ ਮੋਤੀ ਬਾਗ ਗੁਰਦੁਆਰਾ ਹੈਗਾ ਜੀ, ਗੁਰਦੁਆਰਾ ਸਾਹਿਬ ਵੀ ਨਜ਼ਦੀਕ ਇਹੀ ਰਸਤਾ ਹੈਗਾ ਜੀ। ਪੋਲੋ ਗਰਾਊਂਡ ਜਾਣ ਵਾਸਤੇ ਵੀ ਰਸਤੇ ਹੈ। ਇਸ ਚੌਂਕ ਤੋਂ ਕਈ ਰਸਤੇ ਨਿਕਲਦੇ ਹੈ। ਇਹ ਪਟਿਆਲੇ ਦਾ ਪ੍ਰਸਿੱਧ ਚੌਂਕ ਹੈ ਜੀ। ਬੜਾ ਅੱਛਾ ਲੱਗਦਾ ਹੈ ਜਦ ਕਦੇ ਮੈਂ ਇੱਧਰ ਆਉਂਦਾ ਤੇ ਇੱਥੇ ਛੋਟੀ ਜੂਸ ਦੀ ਦੁਕਾਨ ਹੈਗੀ ਜੀ, ਉੱਥੇ ਜੂਸ ਵੀ ਪੀਂਦਾ ਤੇ ਅੱਜ ਜੂਸ ਪੀਆ, ਬਹੁਤ ਅੱਛਾ ਲੱਗਿਆ ਕਿਉਂਕਿ ਪਿਓਰ ਜੂਸ ਇੱਥੇ ਬਣਦਾ ਜੀ। ਸੋ ਮੈਂ ਧੰਨਵਾਦ ਕਰਦਾ ਭਰਾ ਦਾ ਜੂਸ ਇੱਥੇ ਪੀਣ ਤੇ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਜੀ ਕਿ ਹਰ ਇੱਕ ਬੰਦਾ ਇਸ ਦੁਨੀਆ ਵਿੱਚ ਆਉਂਦਾ ਹੈ, ਕੁਝ ਖਾਸ ਮਕਸਦ ਰੱਬ ਨੇ ਇੱਥੇ ਭੇਜਿਆ ਹੁੰਦਾ, ਕੁਝ ਖਾਸ ਮਕਸਦ ਲਈ। ਬੰਦੇ ਨੇ ਆਪਣੇ ਗੁਣ ਸਮਝਣੇ ਹੁੰਦੇ ਆ ਜੀ। ਰੱਬ ਨੇ ਬਹੁਤ ਕੁਝ ਦਿਆ ਹੈ ਜੀ, ਤੇ ਚਾਰ ਪੈਸੇ ਕਿਸੇ ਕੋਲ ਵੱਧ, ਚਾਰ ਪੈਸੇ ਕਿਸੇ ਕੋਲ ਘੱਟ, ਫਰਕ ਉਹਦੇ ਨਾਲ ਨਹੀਂ ਪੈਂਦਾ ਜੀ, ਫਰਕ ਪੈਂਦਾ ਕਿਰਦਾਰ ਨਾਲ ਵੀ ਬੰਦੇ ਦਾ ਕਿਰਦਾਰ ਕਿਸ ਤਰੀਕੇ ਦਾ ਹੈ। ਦੁਨੀਆ ਵਿੱਚ ਜਦ ਆਪਾਂ ਆਉਂਦੇ ਹਾਂ, ਆਪਾਂ ਨੂੰ ਨਹੀਂ ਪਤਾ ਹੁੰਦਾ ਜੀ, ਹੋਸ਼ ਨਹੀਂ ਹੁੰਦਾ ਬੱਚੇ ਨੂੰ ਵੀ ਆਪਾਂ ਕਿੱਥੇ ਆਏ ਹਾਂ। ਲੇਕਿਨ ਜਦ ਆਪਾਂ ਦੁਨੀਆ ਤੋਂ ਜਾਣਾ ਜੀ, ਉਸ ਸਮੇਂ ਬਹੁਤ ਕੁਝ ਆਪਾਂ ਨੇ ਹੰਢਾਇਆ ਹੁੰਦਾ ਹੈ, ਬਹੁਤ ਕੁਝ ਆਪਾਂ ਨੇ ਸਿੱਖਿਆ ਸਿਖਾਇਆ ਹੁੰਦਾ ਹੈ। ਅਗਰ ਜੋ ਰੱਬ ਦਾ ਭੇਜਿਆ ਹੋਇਆ ਮਕਸਦ ਜੇ ਆਪਾਂ ਨਹੀਂ ਸਮਝ ਪਾਵਾਂਗੇ, ਨਹੀਂ ਆਪਾਂ ਉਸ ਨੂੰ ਚੇਤਾ ਕਰਾਂਗੇ, ਤਾਂ ਪਛਤਾਵਾ ਉਸ ਵੇਲੇ ਹੁੰਦਾ ਜੀ। ਆਪਾਂ ਦੁਨੀਆ ਵਿੱਚ ਕਿਸੇ ਦਾ ਮਨੋਰੰਜਨ ਕਰਨ ਨਹੀਂ ਆਏ ਜੀ, ਆਪਾਂ ਦੁਨੀਆ ਵਿੱਚ ਆਏ ਹਾਂ ਰੱਬ ਦੀ ਹੋਂਦ ਨੂੰ ਸਮਝਣ ਵਾਸਤੇ ਤੇ ਲੋਕਾਂ ਨੂੰ ਦੱਸਣ ਵਾਸਤੇ ਕਿ ਇਸ ਦੁਨੀਆ ਵਿੱਚ ਇਹ ਅਸੀਂ ਉਸ ਰੱਬ ਦੇ ਭੇਜੇ ਹੋਏ ਕੁਝ ਖਾਸ ਜਿਹੜਾ ਉਹਦਾ ਸੰਦੇਸ਼ ਲੈ ਕੇ ਆਏ ਹਾਂ ਜੀ, ਲੋਕਾਂ ਤੱਕ ਪਿਆਰ ਮੁਹੱਬਤ ਇਹ ਬਸ ਵੰਡਣ ਆਏ ਆ ਜੀ। ਸੋ ਮੈਂ ਉਮੀਦ ਕਰਦਾ ਬਹੁਤ ਸਾਰੇ ਮੇਰੇ ਦੋਸਤ ਨੇ ਇਸ ਵੀਡੀਓ ਨੂੰ ਦੇਖ ਕੇ ਲਾਈਕ, ਸ਼ੇਅਰ, ਗੁੱਡ ਕਮੈਂਟ ਵੀ ਕਰਨਗੇ, ਕਿਉਂਕਿ ਜਦੋਂ ਤੁਸੀਂ ਲਾਈਕ, ਸ਼ੇਅਰ, ਗੁੱਡ ਕਮੈਂਟ ਕਰਦੇ ਹੋ ਤੇ Shankar Chauhan ਫੁੱਲ ਫੁੱਲ ਜਾਂਦਾ ਜੀ ਉਹਦਾ ਸੀਨਾ। ਸੋ ਤੇ ਤੁਸੀਂ ਵੀ ਜਦੋਂ ਇੱਥੇ ਆਓ, ਇਹ ਜੂਸ ਪੀਆ ਕਰੋ ਜੀ, ਬਹੁਤ ਕਾਰਨਰ ਤੇ ਦੁਕਾਨ ਹੈਗੀ ਤੇ ਮੈਨੂੰ ਵੀ ਅੱਛਾ ਲੱਗਦਾ ਹੈ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਮੇਰੀ ਵੀਡੀਓ ਲਾਸਟ ਤੱਕ ਦੇਖਣ ਦੇ। ਸਤਿ ਸ੍ਰੀ ਅਕਾਲ, ਨਮਸਕਾਰ, ਜੈ ਸ਼੍ਰੀ ਰਾਮ ਜੀ।